ਅੱਜ ਬਟਾਲਾ ਦੇ ਵਾਰਡ ਨੰਬਰ 7 ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਬਟਾਲਾ ਤੋਂ ਉਮੀਦਵਾਰ ਸੁੱਚਾ ਸਿੰਘ ਛੋਟੇਪੁਰ ਆਪਣੇ ਯੂਥ ਅਕਾਲੀ ਦਲ ਦੇ ਮੀਤ ਪ੍ਰਧਾਨ ਦੇ ਘਰ ਪਹੁੰਚੇ। ਉੱਥੇ ਉਹਨਾਂ ਨੇ ਆਪਣੇ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ 2022 ਦੀਆਂ ਵਿਧਾਨ ਸਭਾ ਚੋਣਾਂ ਬਾਰੇ ਵਿਚਾਰ ਵਟਾਂਦਰਾ ਕੀਤਾ। ਵਾਰਡ ਦੇ ਲੋਕਾਂ ਨੂੰ ਕਿਹਾ ਕਿ ਮੈਂ ਸਿਰਫ ਸੱਚਾਈ ਦੇ ਨਾਲ ਤੁਰਦਾ ਹਾਂ, ਚਾਹੇ ਉਹ ਕਿਸੇ ਵੀ ਪਾਰਟੀ ਦਾ ਕਿਉਂ ਨਾ ਹੋਵੇ। ਬਾਕੀ ਅਸੀਂ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਨਾ। ਜੇਕਰ ਸਾਡੇ ਨਾਲ ਕੋਈ ਬਿਨਾਂ ਵਜ੍ਹਾ ਕਰੇਗਾ ਤਾਂ ਬਖਸ਼ਾਂਗੇ ਅਸੀਂ ਵੀ ਨਹੀਂ। ਦੂਜੇ ਪਾਸੇ ਯੂਥ ਅਕਾਲੀ ਦਲ ਦੇ ਮੀਤ ਪ੍ਰਧਾਨ ਨੇ ਧੰਨਵਾਦ ਕੀਤਾ ਕਿ ਹਲਕਾ ਉਮੀਦਵਾਰ ਉਹਨਾਂ ਦੇ ਘਰ ਆਏ ਅਤੇ ਉਹਨਾਂ ਦੀ ਵਾਰਡ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਭਰੋਸਾ ਦਿੱਤਾ, ਜਿੱਤਣ ਤੋਂ ਬਾਅਦ ਪਹਿਲ ਦੇ ਆਧਾਰ ਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ।
ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਛੋਟੇਪੁਰੀਆ ਜੀ ਦਾ, ਸੁੱਚਾ ਸਿੰਘ ਜੀ ਦਾ, ਜੋ ਮੇਰੇ ਗ੍ਰਹਿ ਪ੍ਰਵੇਸ਼ ਪਧਾਰੇ ਨੇ ਅਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਨਾ ਬਹੁਤ ਵੱਡੀ ਲੀਡ ਬਹੁਮਤ ਨਾਲ ਜਿਤਾਵਾਂਗੇ। ਕਾਫੀ ਲੰਮੇ ਸਮੇਂ ਤੋਂ ਪਹਿਲਾਂ ਵੀ ਅਕਾਲੀ ਦਲ ਪਾਰਟੀ ਨਾਲ ਚੱਲਦੇ ਰਹੇ ਹਾਂ। ਪਹਿਲਾਂ ਸਰਦਾਰ ਲਖਬੀਰ ਸਿੰਘ ਜੀ ਲੋਧੀ ਨੰਗਲ ਜੀ, ਜਿਨ੍ਹਾਂ ਦੇ ਨਾਲ ਆਪਾਂ ਚੱਲਦੇ ਸੀਗੇ। ਚਲੋ, ਪਾਰਟੀ ਦਾ ਹਾਈ ਕਮਾਨ ਦਾ ਆਰਡਰ ਆ, ਅੱਜ ਭਾਜੀ ਹੋਰਾਂ ਨੂੰ ਜੋ ਹਲਕਾ ਚੇਂਜ ਕੀਤਾ ਗਿਆ ਵਾ, ਪਰ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਅਤੇ ਸਰਦਾਰ ਜੋ ਆਪਣੇ ਛੋਟੇਪੁਰ ਜੀ ਸੁੱਚਾ ਸਿੰਘ ਜੀ, ਇਹਨਾਂ ਨੂੰ ਬਹੁਤ ਲੀਡ ਨਾਲ ਜਿਤਾਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਰ ਘਰ ਦੇ ਵਿੱਚ ਜਿੱਥੇ ਜਿੱਥੇ ਸਾਡਾ ਐਮਸੀ ਜਿੱਤਿਆ ਹਾਰਿਆ, ਜਿਸ ਤਰ੍ਹਾਂ ਕਾਂਗਰਸ ਨੇ ਹਰਾਏ ਸਾਡੇ ਬੰਦੇ, ਅਸੀਂ ਉਹਨਾਂ ਸਾਰਿਆਂ ਦੇ ਨਾਲ ਸੰਪਰਕ 'ਚ ਹਾਂ ਤੇ ਉੱਥੇ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣ ਰਹੇ ਹਾਂ ਔਰ ਆਪਣੇ ਬੰਦਿਆਂ ਨੂੰ ਪੂਰਾ ਉਹਨਾਂ ਦਾ ਬੈਕਅਪ ਵੀ ਕਰ ਰਹੇ ਹਾਂ। ਭਈ ਨਜਾਇਜ਼ ਕੰਮ ਕੋਈ ਕਰਨਾ ਨਹੀਂ ਗਾ। ਜੇ ਕੋਈ ਹੋਰ ਸਾਡੇ ਨਾਲ ਨਜਾਇਜ਼ ਕਰੂਗਾ, ਉਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਕੋਈ ਅਫਸਰ ਹੋਵੇ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ। ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਰਪਸ਼ਨ ਦੇ ਵਿਰੁੱਧ ਲੜਿਆ, ਬੇਇਨਸਾਫੀ ਦੇ ਵਿਰੁੱਧ ਲੜਿਆ। ਮੈਂ ਆਪਣੇ ਬੰਦੇ ਦੀ ਪਿੱਠ ਪੂਰਦਾ ਹੁੰਦਾ। ਮੈਂ ਗਲਤ ਕੰਮ ਨਾ ਕਦੀ ਅਫਸਰ ਨੂੰ ਕਿਸੇ ਨੂੰ ਕਿਹਾ ਤਾਂ ਨਾ ਮੈਂ ਕਦੀ ਬਦਕਲਾਮੀ ਕੀਤੀ ਹੈ। ਪਰ ਜਿਹੜਾ ਬੰਦਾ ਮੇਰੇ ਬੰਦਿਆਂ ਨੂੰ ਇਨਸਾਫ ਨਹੀਂ ਦਊਗਾ, ਧੱਕਾ ਕਰੂਗਾ, ਉਹਨਾਂ ਨਾਲ ਫਿਰ ਮੈਂ ਬਹੁਤ ਸਟਰੋਂਗਲੀ ਡੀਲ ਕਰਦਾ ਹੁੰਦਾ। ਫਿਰ ਮੈਂ ਬੁਰੇ ਦੇ ਘਰ ਤੱਕ ਉਹਨਾਂ ਦੇ ਪਿੱਛਾ ਕਰਦਾ ਹੁੰਦਾ। ਕਰਪਟ ਬੰਦੇ ਨੂੰ ਜਦ ਤੱਕ ਘਰ ਨਾ ਭੇਜ ਦਿੱਤਾ, ਫਿਰ ਮੈਂ ਵਿਹਲਾ ਨਹੀਂ ਹੁੰਦਾ। ਸੋ ਮੇਰੇ ਬੰਦੇ ਬੜੇ ਉਤਸ਼ਾਹ 'ਚ ਨੇ। ਇਹ ਪੁਰਾਣੇ ਬੰਦੇ ਨੇ, ਪਾਰਟੀ ਵਾਸਤੇ, ਅਕਾਲੀ ਦਲ ਵਾਸਤੇ, ਬਹੁਜਨ ਸਮਾਜ ਪਾਰਟੀ ਵਾਸਤੇ ਇਹ ਕੰਮ ਕਰਦੇ ਰਹੇ ਨੇ। ਔਰ ਇਸ ਤਰ੍ਹਾਂ ਦਾ ਅੱਜ ਵਾਤਾਵਰਨ ਬਣਿਆ ਹੋਇਆ ਕਿ ਲੋਕ ਕੈਂਡੀਡੇਟਾਂ, ਹਾਲੇ ਕੈਂਡੀਡੇਟ ਤੇ ਆਉਣੇ ਹੀ ਆ, ਲੋਕ ਸਮਝਦੇ ਆ ਵੀ ਸਾਨੂੰ ਕੈਂਡੀਡੇਟ ਸਾਡੇ ਮੁਤਾਬਕ ਮਿਲਿਆ। ਸੋ ਮੈਂ ਬਟਾਲਾ ਸ਼ਹਿਰ ਦੀ ਡਿਵੈਲਪਮੈਂਟ ਕਰਾਵਾਂਗਾ। ਮੈਂ ਆਪਣੀ ਡਿਵੈਲਪਮੈਂਟ 'ਚ ਵਜ਼ੀਰਾਂ ਵਾਂਗੂ, ਦੂਜੀਆਂ ਪਾਰਟੀਆਂ ਦੇ ਲੀਡਰਾਂ ਵਾਂਗੂ ਮੈਂ ਆਪਣੀ ਡਿਵੈਲਪਮੈਂਟ ਨਹੀਂ ਕਰਦਾ। ਮੈਨੂੰ ਪਤਾ ਕਿ ਮੈਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰਨੀ ਆ, ਆਪਣੇ ਸਾਥੀਆਂ ਦਾ ਮਾਣ ਸਨਮਾਨ ਕਰਨਾ, ਸਭ ਨੂੰ ਨਾਲ ਲੈ ਕੇ ਚੱਲਣਾ, ਹਰ ਧਰਮ ਦਾ ਸਤਿਕਾਰ ਕਰਨਾ।
SMZ news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।